ਲੈ ਵੀ ਇਹ ਲੋਕੇਸ਼ਨ ਆ, ਤੁਸੀਂ ਸਾਰੇ ਜਣੇ ਦੇਖ ਲਿਓ, ਠੀਕ ਹੈ। ਇੱਧਰ ਦੀ ਕੁਛ ਉਹ ਦੇਖੋ।
ਮੰਦਰ ਕਹਿਣ ਦੇ ਜੀ।
ਮੰਦਰ ਤੋਂ ਹੋ ਕੇ ਚੱਲੀਏ ਥੋੜਾ ਜਿਹਾ।
ਮੰਦਰ ਜਾਣਾ ਹੈ? ਲੈ ਵੀ ਰਾਜੂ ਕਹਿੰਦਾ ਆ ਵੀ ਮੰਦਰ ਦੇਖਣਾ ਆ, ਪਹਿਲਾਂ ਆਪਾਂ ਆਹ ਮੰਦਰ ਦੇਖ ਲਵਾਂਗੇ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਇੱਥੋਂ ਦਾ ਮੰਦਿਰ ਦੇਖ ਚੱਲਦੇ ਹਾਂ, ਤੇ ਕਿਉਂਕਿ ਮੈਂ ਨਹੀਂ ਕਦੀ ਵੀ ਦੇਖਿਆ ਮੰਦਿਰ ਅੱਜ ਤੱਕ, ਨਹੀਂ ਅੰਦਰ ਜਾ ਕੇ ਵੇਖਿਆ ਵੀ। ਜਿਹੜੇ ਇੱਧਰ ਵਾ, ਇੱਧਰ ਦੇ ਆ ਆਪਣਾ ਬੁੱਧ ਵਾਲਿਆਂ ਦਾ ਕਿ ਇੱਦਾਂ ਦਾ ਕਰਕੇ ਜਿਹੜੇ ਮੰਦਿਰ ਆ, ਇਹ ਨਹੀਂ ਦੇਖੇ, ਮੈਂ ਪਹਿਲੀ ਵਾਰ ਲੱਗਾ ਦੇਖਣ। ਕਿਵੇਂ ਦਾ ਕੁਛ ਐਵੇਂ ਦਾ ਆ। ਤੇ ਅੱਛਾ, ਅੰਦਰ ਜਾ ਸਕਦੇ ਆ ਜੁੱਤੀ ਲੈ ਕੇ, ਠੀਕ ਆ। ਹਾਂ ਦੇਖੋ ਕੁਝ ਐਵੇਂ ਦਾ ਆ। ਆਓ ਥੋੜਾ ਅੰਦਰ ਚੱਲਦੇ ਆ, ਜੁੱਤੀ ਲੈ ਕੇ ਚੱਲ ਜਾਂਦੇ ਜਿੱਦਾਂ ਮਰਜ਼ੀ, ਕੁੱਤੇ ਵੜੀ ਜਾਂਦੇ ਅੰਦਰ। ਲੈ ਬਈ। ਅੱਛਾ, ਇਹਨੂੰ ਘੁਮਾਈਦਾ ਆ ਜਾਂ ਕਿੱਦਾਂ? ਅੱਛਾ ਹਾਂ, ਅੱਛਾ ਸਹੀ ਹੈ, ਸਹੀ ਹੈ, ਸਹੀ ਹੈ। ਅੱਛਾ ਹਾਂ ਹਾਂ ਹਾਂ, ਜਾਣ ਦਿੰਦੇ ਆ, ਜਾਣ ਦਿੰਦੇ, ਸਾਰੇ ਜਾਂਦੇ ਆ। ਆ ਲੈ ਆਪਣਾ ਬਲਬ ਲਾਏ ਆ ਜ਼ੀਰੋ ਵਾਟ ਦੇ, ਠੀਕ ਆ। ਆ ਇਹਨਾਂ ਦਾ ਕੋਈ ਹੋਊਗਾ ਨਾ ਮੇਨ ਬੰਦਾ ਇੱਥੋਂ ਦਾ, ਆਹ ਬੰਦਾ ਮੇਨ। ਇਹ ਪਤਾ ਮੈਨੂੰ ਵੀ ਨਹੀਂ ਉਦਾਂ ਇਹ ਕੀ ਚੀਜ਼ ਆ, ਦੇਖਣ ਆ ਗਏ ਯਾਰ। ਚਲੋ ਕੋਈ ਨਹੀਂ, ਕਮੈਂਟਾਂ ਵਿੱਚ ਆਪੇ ਦੱਸ ਦੁੱਸ ਦੇਣਾ ਜਿਨ੍ਹਾਂ ਨੂੰ ਪਤਾ ਹੋਊਗਾ। ਹਾਂ ਘੁਮਾ ਘੁਮਾ ਘੁਮਾ, ਇੱਦਾਂ ਘੁਮਾਉਂਦੇ ਹੁੰਦੇ ਨਾ, ਉਹ ਐਂ ਕਰਕੇ ਐਂ ਘੁਮਾਈਦਾ, ਐਂ ਕਰਕੇ ਐਂ ਐਂ ਇੱਦਾਂ ਘੁਮਾਈਦਾ। ਇਹ ਦੇਖੋ, ਅੱਛਾ ਬੜੀ ਵਧੀਆ ਚੀਜ਼ ਬਣੀ ਹੋਈ ਆ, ਵਾਹ ਬਈ। ਕਹਿੰਦੇ ਵੀ ਦੇਖ ਸਕਦੇ ਆ। ਅੱਛਾ ਇੱਧਰ ਅੱਛਾ, ਜੁੱਤੀ ਜਿਹੜੀ ਨਹੀਂ ਇੱਧਰ ਉਤਾਰਨੀ, ਇੱਥੇ ਉਤਾਰ ਦਈਏ?
ਨਹੀਂ, ਪਾ ਕੇ ਆਏ ਸੀ। ਆਹੋ, ਅੱਗੇ ਨਹੀਂ ਜਾਣਾ।
ਅੱਗੇ ਨਹੀਂ ਜਾਂਦੇ। ਨਹੀਂ ਅੱਗੇ ਵੀ ਗਏ ਨੇ ਉਹ ਜੁੱਤੀ ਪਾ ਕੇ,
ਪੁੱਛ ਲਓ ਪਹਿਲਾਂ।
ਜੁੱਤੀ ਪਾ ਕੇ ਨਹੀਂ ਅੰਦਰ ਚੱਲ ਨਹੀਂ ਜਾਂਦੇ, ਇੱਥੋਂ ਦੇਖ ਲੈਂਦੇ ਆ। ਕਿੱਡੀ ਵਧੀਆ ਚੀਜ਼ ਬਣੀ ਹੋਈ ਆ, ਦੇਖੋ। ਪਤਾ ਪਰ ਆਪਾਂ ਨੂੰ ਹੈ ਨਹੀਂ, ਬਹੁਤ ਪਿਆਰਾ, ਬਹੁਤ ਸੋਹਣਾ। ਜਦੋਂ ਪਿਛਲੀ ਵਾਰੀ ਆਏ ਮਨਿੰਦਰ ਭਾਜੀ ਵੀ ਨਾਲ ਹੀ, ਤੇ ਸ਼ਿਰਾਜ ਨੇ ਨਾ ਇੱਥੇ ਮੋਮੋਸ ਖਾਦੇ, ਪਤਾ ਨੀ ਇਹਨਾਂ ਕੋਲੋਂ ਖਾਦੇ ਕਿ ਇੱਥੋਂ ਖਾਦੇ। ਤੇ ਇੱਥੇ ਉੱਧਰ 4-5 ਅੱਡੇ ਲੱਗ ਜਾਣੇ ਹੁਣ, ਵੇਖਿਓ ਸਹੀ ਵੇਂਦੇ ਵੇਂਦੇ ਅਜੇ 3-4 ਅੱਡੇ ਲੱਗੇ ਹੋਏ ਨੇ। ਆਹ ਵੇ ਲੰਮੀ ਓਰੀਜਨਲ ਦਸਤਾਨੇ ਆ ਗਈ, ਇਹਦੇ ਅੰਦਰ ਉਹ ਮਤਲਬ ਉਹ ਝਾਲਰ ਝੁੱਲਰ ਜਿਹੀ ਬਥੇਰੀ ਲੱਗੀ ਆ, ਪਰ ਇਹ ਵੀ ਲਿਬੜ ਲੁਬੜ ਜਾਂਦੇ ਨਾ, ਹਨਾ। ਵੇਖਿਓ ਸਭ ਨੂੰ ਜ਼ਿਆਦਾ ਹੁਣ ਖਿੱਚ ਮੈਨੂੰ ਹੁਣ ਚੜ੍ਹਨੀ, ਜਦੋਂ ਸੰਦੀਪ ਨੇ ਕਦੇ ਇੱਧਰ ਖਲੋ, ਕਦੇ ਉਹ ਦੁਕਾਨ ਤੇ ਖਲੋ, ਉਹ ਵੇਖਿਆ ਮਗਰ ਫੇਰ ਖਲੋ ਗਈ, ਅਜੇ ਕਿ ਹੁਣੇ ਨਾਲ ਤੁਰਨ ਡਈ ਸੀਗੀ। ਹੈਂ, ਆਹ ਬੜਾ ਪੰਗਾ ਹੁੰਦਾ ਸੀ। ਕੱਪ ਹੀ ਕੱਪ ਸੰਦੀਪ, ਕੱਪ ਵੇਖ ਹਨਾ। ਉਹ ਮਰਦਵਾਨ ਚੱਲ ਆ ਜਾ, ਆ ਜਾ, ਮਰਦਵਾਨ ਤਾਂ ਲੱਗਣ ਡੇ। ਰੇਨਕੋਟ ਮੰਮੀ ਆ, ਰੇਨਕੋਟ ਹੀ
ਮੀਂਹ ਮਾਂ ਚ ਪਾਉਣ ਨੂੰ ਹਨਾ, ਮੀਂਹ ਚ ਪਾਉਣ ਨੂੰ।
ਹੈ ਮੀਂਹ ਚ ਪਾਉਣ ਵਾਲੇ।
ਇੱਧਰ ਝਗੜਾ ਹੋ ਗਿਆ, ਇੱਧਰ ਝਗੜਾ। ਇੱਧਰਲੀ ਸਾਈਡ ਨਾ ਮਾਲਾ ਬੜੀਆਂ ਟੰਗੀਆਂ, ਪਤਾ ਨਹੀਂ ਕਾਹਦੇ ਕੰਮ ਆਉਂਦੀਆਂ ਇਹ, ਪਤਾ ਨਹੀਂ। ਹੁਣ ਇਹ ਇੱਧਰ ਦੇ ਲੋਕ ਜ਼ਿਆਦਾ ਪਾਉਂਦੇ ਪਾਉਂਦੇ ਹੋਣੇ, ਮੈਨੂੰ ਲੱਗਦੀ ਗੱਲ ਬਹੁਤ ਜ਼ਿਆਦਾ ਆ। ਵੇਖੋ ਇੱਧਰ ਵੀ ਹਾਂ ਹਨਾ, ਉਹ ਵੱਡੀਆਂ ਕੈਟਲਾਂ ਲੱਗੀਆਂ ਉੱਤੇ। ਉਹ ਆਹ ਪਤਾ ਨਹੀਂ ਕੀ ਆ, ਆਹ ਕੀ ਆਟਾ ਜਿਹਾ, ਆਟਾ ਹੀ ਹੋਣਾ ਮੈਨੂੰ ਲੱਗਦੀ ਗੱਲ, ਕੀ ਪਤਾ ਕੀ ਹੈ। ਹਾਂ ਨੀਲੀ ਜੀ ਇਹਨਾਂ ਨੇ ਨੀਲੀ ਕੀ ਚੀਜ਼ ਇਹਨੂੰ ਕਹਿੰਦੇ ਆ, ਉਹ ਕੈਪ ਪਾਈ ਇਹਨਾਂ ਨੇ ਤੇ ਸਾਰਿਆਂ ਨੇ ਪਾਈ ਆ। ਇਹ ਪਤਾ ਨਹੀਂ ਕਿਉਂ ਕਿੱਥੋਂ ਆਏ ਆ। ਇਹਨੂੰ ਪਤਾ ਨਹੀਂ ਕਿਹੜਾ ਕਲਰ ਕਹਿੰਦੇ ਆ, ਮੈਨੂੰ ਚੇਤਾ ਭੁੱਲ ਗਿਆ, ਵਾਈਨ ਕਲਰ ਸ਼ਾਇਦ ਕਹਿੰਦੇ ਹਨ। ਆਹ ਪਤਾ ਨਹੀਂ ਟੇਬਲ ਕਵਰ ਕੀ ਹੈ, ਇਹ ਕੀ ਚੀਜ਼ ਆ? ਕਵਰ ਹੀ ਆ ਲੱਗਦਾ ਕੋਈ,
ਇਹਨਾਂ ਉਹਦੇ ਪਿੱਲੋ ਕਵਰ।
ਪਿੱਲੋ ਕਵਰ। ਠੀਕ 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 ਹੈ, ਹਾਂ ਹਾਂ ਹਾਂ, ਕਿੰਨੇ ਸੋਹਣੇ ਹਨਾ। ਆਹ ਕਿੰਨੇ ਪਿਆਰੇ ਮੰਮੀ ਆ ਹਨਾ।
ਹੂੰ।
ਆ ਇਹਨਾਂ ਦੇ ਡੂੰਘੇ ਪਤਾ ਨਹੀਂ ਐਂ ਕਹਿੰਦੇ ਘੁਮਾਈਏ ਤੇ ਬੜਾ ਵਧੀਆ ਉਹ ਆਪਣਾ ਆਵਾਜ਼ ਜੀ ਕੱਢਦੇ ਆ ਹਨਾ।
ਹੂੰ।
ਆਹ ਦੇਖੋ ਰੁੱਖ ਜਿਹੇ ਬਣਾਏ ਆ ਉਹਦਾ ਆਪਣਾ ਸਟੋਨ ਜਿਹੇ ਦੇ ਸਾਰੇ। ਆ ਜਿਹੜਾ ਰੁੱਖ ਜਿਹਾ ਤੁਹਾਨੂੰ ਹੁਣੇ ਨਹੀਂ ਵਿਖਾਇਆ ਜਿਹਦੇ ਤੇ ਕ੍ਰਿਸਟਲ ਜਿਹੇ ਲੱਗੇ ਹੋਏ, ਪੱਥਰ ਜਿਹੇ ਲੱਗੇ ਆ, ਤੇ ਉਹ ਕਿੰਨੇ 950 ਦਾ, ਹਾਂ 600 ਕੁ ਰੁਪਈਏ ਦਾ ਦੇ ਦੇਣਾ ਉਹਨਾਂ ਨੇ ਕਿ ਇੱਕ।
ਨਹੀਂ, 650।
ਆਹ ਪਤਾ ਨਹੀਂ ਕਾਹਦੇ ਕੰਮ ਆਉਂਦੇ ਪੱਥਰ ਪੁੱਥਰ ਯਾਰ, ਇਹ ਪਤਾ ਨਹੀਂ ਹੁਣ ਇਹ ਕਾਹਦੇ ਕੰਮ ਆਉਂਦੇ ਹੋਣਗੇ। ਆਹ ਵੀ ਕਿੰਨੇ ਪਾਣੀ 'ਚ ਭੇ ਆ। ਆਹ ਰੁੱਖ ਕਿੰਨਾ ਪਿਆਰਾ ਹਨਾ, ਪਿਆਰਾ ਤਾਂ ਬਹੁਤ ਲੱਗਦਾ, ਫਿਰ ਪੈਸੇ ਵੀ ਚੰਗੇ ਪਿਆਰੇ ਵੱਢਣੇ ਉਹਨਾਂ ਨੇ।
ਪਿਆਰਾ ਤੇ ਬਹੁਤ ਲੱਗਦਾ ਨਾ।
ਆਊਗਾ ਮੇਰੇ 2000 ਦਾ ਇਹ। ਆਹ ਕਿੱਡਾ ਭਾਰਾ ਗੜਵਾ ਜਿਹਾ। ਵੇਖਿਆ ਤੁਹਾਨੂੰ ਦੱਸਿਆ ਨਾ ਆਵਾਜ਼ ਕੱਢਦੇ ਆ, ਵੇਲੇ ਉਹਨਾਂ ਨੇ ਉਹ ਡੰਡੇ ਜਿਹੇ ਰੱਖਣ ਨਾਲ ਐਂ ਘੁਮਾ ਕੇ ਨਾ ਤਾਂ ਬੜੀ ਵਧੀਆ ਆਵਾਜ਼ ਜਿਹੀ ਕੱਢਦੇ, ਫਿਰ ਟਰ ਕਰਦੇ ਸਾਊਂਡ ਜਿਹਾ। ਹਾਂ ਕਿੱਥੇ? ਇਹ 350 ਦਾ ਤੇ ਆਹ ਪਹੁੰਚੂ 450 ਰੁਪਏ ਦਾ, ਮਹਿੰਗਾ ਆ ਕੰਮ। ਨਹੀਂ ਨਹੀਂ, ਮੈਂ ਕਿਹਾ ਜੇ 450 ਦਾ।
फिर भी 300 देंगे आप ले देंगे मुझे।
अच्छा कितना? 350?
450 का है भैया।
हाँ 450 बोल रहा हूँ मैं। ये 350, हाँ तो ऐसा बोला मैंने, ये 350, ये 450। हाँ हाँ ਇਹ ਕਰਦੀ ਇਹਨੂੰ ਵਜਾਉਂਦੀ ਐ ਕਰ। ਅੱਛਾ ਅੱਛਾ, ਚਲੋ ਫਿਰ ਇੱਧਰ ਤੇ ਗਜਰੇ ਵੇਖੋ ਆ ਵੀ ਜਿਹੜੇ ਆ ਸਟੋਨ ਸਟਾਨ ਦੇ ਵਿੱਚ ਪਾ ਕੇ ਨਾ ਪੱਥਰ ਜਿਹਾ ਤੇ ਬਣਾਏ ਹੋਏ ਆ। ਹਾਂ ਇੱਧਰ ਦੇ ਲੋਕ ਆਉਂਦੇ ਹੋਣੇ ਆ ਵੀ, ਕਿ ਨਹੀਂ ਆਹ ਚੀਜ਼ ਮਾਰਕੀਟ ਤੇ ਬਹੁਤ ਆ, ਪਰ ਇਹ ਵੀ ਆਪਣੇ ਮਤਲਬ ਦਾ ਸਮਾਨ ਨਹੀਂ ਇੱਧਰ, ਇਹ ਇੱਧਰ ਦਾ ਸਮਾਨ ਆ ਬਸ ਹਨਾ। ਉਧਰ ਬੂਟ ਲੱਗੇ ਹੋਏ ਆ, ਉਹ ਆਪਣੇ ਉਧਰ ਮਿਲ ਜਾਂਦਾ ਆ ਵਾਈਟ ਉਹ ਸ਼ਰਟਾਂ ਆਈਆਂ ਲੱਗੀਆਂ ਵਾਈਟ। ਇਹ ਵੀ ਇੱਧਰ ਹੁਣ ਸੰਤਰੀ ਟੋਪੀਆਂ ਪਾਈਆਂ ਹੋਈਆਂ ਨੇ, ਇਹ ਵੀ ਚੱਲੇ ਕਿਤੇ ਪਤਾ ਨਹੀਂ ਮੱਥਾ ਟੇਕਣ ਜਾਂ ਕਿਤੇ ਆਪਣੇ ਚੱਲੇ ਹੋਣੇ ਕਿਤੇ।
ਇੱਧਰ ਆ ਆਇਓ, ਆ ਨਾ ਜਾਂਦੇ ਹੋਏ ਦੇਖਣ ਡਏ ਸੀ, ਪੁੱਛਦੇ ਭਲਾ ਰੇਟ ਕੀ ਹੈ ਇਹਦੇ ਜੁੱਤੀ ਦਾ। ਮੰਮੀ ਨੂੰ ਫਿਰ ਲੈ ਕੇ ਦਿੰਦੇ ਆ। ਉੱਥੇ ਉਹ ਵੀਰ ਹੀ ਹੈ ਨਹੀਂ, ਮੈਂ ਚਲੋ ਪੁੱਛਦੇ ਆ ਉਹਨੂੰ, ਪਰ ਹੈ ਹੀ ਨਹੀਂ ਉਹ, ਇੱਥੇ ਵੀ ਨਹੀਂ ਹੈਗਾ ਯਾਰ, ਕਿਹਨੂੰ ਪੁੱਛੀਏ? ਹਾਂ, ਉਹ ਲੈ, ਆਹ ਕਿੱਡਾ ਘੈਂਟ ਈ ਆ, ਆਹ ਵਧੀਆ ਹੀ ਲੈ। ਆਹ ਵੀ ਚੀਜ਼ ਵਧੀਆ ਯਾਰ, ਆਹ ਵੇ, ਹਨਾ? ਆਹ ਚੀਜ਼ ਸੋਹਣੀ ਆ ਬਈ ਸਿਆਲ ਚ ਯਾਰ, ਆਹ ਲੈਨੇ ਆ, ਆਹ ਵਾਲੀ। ਆਹ ਉਦਾਂ ਵੀ ਕੱਪੜਾ ਜਿਹਾ ਮਾਰ ਕੇ ਸਾਫ਼ ਹੋ ਜਾਂਦੇ ਆ।
ਭਾਈ ਨਹੀਂ।
ਭਾਈ ਨਹੀਂ ਹੈਗਾ ਤੇ ਪਤਾ ਨਹੀਂ ਲੱਗਦਾ, ਦਿਲ ਹੀ ਨਹੀਂ ਕਰਦਾ ਹੁਣ ਪੈਸੇ ਵੱਟਣ ਨੂੰ। ਉਸ ਤਰ੍ਹਾਂ ਇਹਦਾ ਦਿਲ ਹੀ ਨਹੀਂ ਕਰਦਾ। ਚਲੋ। ਹਾਂ ਸੱਚ, ਉਹ ਕਲਰ ਦਾ ਹੈਗਾ ਪਰਪਲ ਕਲਰ, ਉਹ ਉਹਦੇ ਮਗਰ ਲੰਘ ਗਿਆ, ਹੁਣ ਪਿੱਛੇ ਉਹ ਅੱਗੇ ਲੰਘ ਗਿਆ। ਆਹ ਹੁਣ ਬਲੂ ਆ ਗਿਆ, ਬਲੂ ਕਲਰ ਜਿਹੜਾ ਹੁਣ ਪਾਈਆਂ ਨਾ, ਇਹ ਬਲੂ ਕਲਰ ਆ। ਆ ਵੇ, ਆ ਕੀ, ਆ ਕਿਸ ਨੇ ਆ ਕੀ? ਅੱਛਾ, ਮਫਲਰ ਆ, ਕਿੱਡੇ ਸੋਹਣੇ। ਤੇ ਇਹਨਾਂ ਨੂੰ ਵਾਸ਼ ਕਿੱਦਾਂ ਕਰਨਾ ਆਪਾਂ, ਝੜ ਝੁੜ ਜਾਣ?
ਨਹੀਂ, ਚੁੰਨੀ ਪਾਈ
ਆ ਕੈਪ।
ਸ਼ੇਰ ਵਾਲੀ ਲੈਣੀ, ਖਾਲ ਸ਼ੇਰ ਵਾਲੀ।
ਮੈਨੂੰ ਆਹ ਚੀਜ਼ ਬੜੀ ਪਿਆਰੀ ਲੱਗੀ ਆ, ਵੇਖੋ। ਪੱਥਰ ਜਿਹੇ ਲੱਗੇ ਆ, ਹਨਾ। ਆਹ ਨੈਕਲਸ ਆ, ਇੱਧਰ ਨੈਕਲਸ ਸੋਹਣੇ ਹੀ ਆ, ਹਨਾ, ਬਹੁਤ ਸੋਹਣੇ ਨੈਕਲਸ ਆ ਬਈ। ਆਹ ਬਹੁਤ ਪਿਆਰਾ, ਉਹ ਵੀ, ਆਹ ਥੋੜੇ ਪਿਆਰੇ ਵੀ ਆ, ਕਿੰਨੇ ਸੋਹਣੇ।
ਜਾਂਦੇ ਜਾਂਦੇ ਅਸੀਂ ਦੇਖੇ, ਲੱਭੇ ਨਹੀਂ।
ਉਹ ਅੱਗੇ ਹੋਣੇ ਅਜੇ। ਆਹ ਬਹੁਤ ਪਿਆਰੇ ਆ ਬਈ, ਕਿਆ ਹੀ ਬਾਤ ਆ। ਓਏ ਓਏ, ਉਹ ਸੈੱਟ ਕਿੰਨਾ ਪਿਆਰਾ ਆਵੇ, ਹਨਾ।
ਗ੍ਰੀਨ ਕਲਰ ਦਾ ਹੀ ਸਾਰਾ।
ਹਾਂ। ਬਹੁਤ ਵਧੀਆ। ਮੰਮੀ ਨੇ ਇੱਕ ਇਹ ਵਾਲਾ ਲਿਆ ਵਾ ਸੀ ਮੱਥਾ ਮਤਲਬ ਢੱਕਣ ਵਾਸਤੇ, ਜਿੱਦਾਂ ਕੈਪ ਕਿਸੇ ਦਾ ਦਿਲ ਨਹੀਂ ਕਰਦਾ ਪਾਉਣ ਨੂੰ, ਤੇ ਇਹਦੇ ਨਾਲ ਮੱਥਾ ਢੱਕ ਸਕਦੇ ਆ। ਚਲੋ ਠੀਕ ਹੈ, ਚਲੋ। ਆਹ ਗੋਭੀ ਹੋਣੀ, ਪਤਾ ਨਹੀਂ ਇਹ ਕਿੱਦਾਂ ਦੀ ਗੋਭੀ, ਮੈਂ ਪਹਿਲੀ ਵਾਰੀ ਵੇਖੀ ਆ। ਹਾਂ। ਦੋਹਰੇ ਚੱਲੇ ਆ ਲੈਣ ਵਾਸਤੇ ਪਰਸ, ਤੁਹਾਨੂੰ ਪਤਾ ਜਾਣਾ ਹੀ ਪੈਂਦਾ ਫਿਰ। ਇਹ ਕਹਿੰਦੀ ਲੈ ਕੇ ਜਾਣਾ, ਲੈ ਕੇ ਜਾਣਾ, ਨਾਲੇ ਹਰਗੁਣ ਜੋਗਾ ਪਹੁੰਚੂ ਜਿਹਾ ਲੈ ਜਾਈਏ। ਕਹਿੰਦੀ ਉਹ ਲੈ ਚੱਲਦੇ, ਮੈਂ ਕਿਹਾ ਚੱਲ ਠੀਕ ਆ। ਹਰਗੁਣ ਕਰਕੇ ਆ ਗਿਆ ਮੈਂ ਵੀ ਉਹਦੀ ਜਗ੍ਹਾ ਲੈ ਚੱਲੀਏ, ਕਿਉਂਕਿ ਨਹੀਂ ਤੇ ਫਿਰ ਇਹਨੇ ਉਹਦਾ ਬਹਾਨਾ ਮਾਰ ਛੱਡਣਾ, ਉਹਨੂੰ ਵੀ ਨਹੀਂ ਲੈ ਕੇ ਦਿੱਤਾ, ਉਹਨੂੰ ਵੀ ਨਹੀਂ। ਮੈਂ ਤਾਂ ਅੱਗੇ ਕਹਿਣਾ ਵੀ ਉਹਦੇ ਜੋਗਾ ਲੈ ਲਾ ਸਗੋਂ। ਆਵੇ, ਮੂੰਹ ਵੇ ਬਣਿਆ ਕਿੱਦਾਂ ਹੋਵੇ। ਹੁਣ ਥੋੜ੍ਹੀ ਵੇਖਣਾ ਬਸ ਕਿ ਹੁਣ। ਕਿੰਨੇ ਦਾ?
हाँ, वो तो वही हैंडमेड है।
ਇਹ ਕਿੰਨੇ ਦਾ?
1050।
ਅੱਛਾ, ਅੱਛਾ, ਅੱਛਾ।
हैंडमेड है ये।
ਆ ਗਏ ਆ ਤੇ ਪਰ ਪਸੰਦ ਅਜੇ ਵੀ ਨਹੀਂ ਆਇਆ। ਹਾਂ, ਬਹੁਤ ਔਖਾ ਕੰਮ। ਚਲੋ ਕੋਈ ਨਾ, ਨਹੀਂ ਆਇਆ ਤਾਂ ਸਾਡੀ ਤਾਂ ਨਹੀਂ ਗਲਤੀ ਹੈਗੀ ਆ। ਲੈਂਪ।
ਆਇਆ ਇੱਥੇ ਭਾਈ ਕ੍ਰਿਸ਼?
ਭਾਈ ਅਜੇ ਵੀ ਨਹੀਂ, ਇੱਥੇ ਵੀ ਨਹੀਂ ਹੈਗਾ। ਫੇਰ ਨਹੀਂ ਹੈਗਾ ਨਾ ਉਸ ਦੁਕਾਨ ਤੇ, ਦੋਵਾਂ ਤੇ ਨਹੀਂ ਹੈਗਾ। ਪਤਾ ਨਹੀਂ ਕੀ ਗੱਲ, ਪੈਸੇ ਲੱਗਦਾ ਜ਼ਿਆਦਾ ਕਮਾ ਲਏ ਆ। ਹੈਂ?
ਵੇਖੋ।
ਇੱਥੇ ਦੂਸਰੀ ਦੁਕਾਨ ਤੇ ਇੱਥੇ ਪਹੁੰਚੂ 10 ਰਿਆਲ ਬੱਚਿਆਂ ਦਾ 300 ਰੁਪਏ ਦਾ। ਇੱਥੋਂ ਲੈ ਲਾਂਗੇ ਫਿਰ ਗੁੜੀਆ ਵਾਸਤੇ। ਹਾਂ, ਆਹ ਵਾਲਾ ਪਸੰਦ ਆਇਆ ਹੈਗਾ, ਆ ਦੇਖ ਕੇ ਗਏ ਸੀਗੇ ਆਪਾਂ। ਹਾਂ ਲੈ ਵੀ ਇਹ ਤਾਂ ਕਹਿੰਦੇ 700 ਰੁਪਈਆ ਆ, ਤੇ ਵੈਸੇ ਮੈਨੂੰ ਤਾਂ ਸਹੀ ਲੱਗਾ।
ਆਹ ਵਾਲੇ ਦੀਦੀ, ਆਹ ਵਾਲੇ।
ਦੇਖ ਲੈ ਪਹਿਲਾਂ, ਪਸੰਦ ਕਰ ਲਾ।
1050 वो वाले ना, हाँ, 1050 है उसका।
ਅੱਛਾ ਅੱਛਾ, ਇੱਥੋਂ ਗੁੜੀਆ ਵਾਸਤੇ ਦੇਖ ਲੈਂਦੇ, ਸਟਾਕ ਕਾਫੀ ਹੈ ਹਨਾ। ਬਿਲਕੁਲ ਛੋਟੇ ਬੱਚਿਆਂ ਦੇ ਵੀ ਹੈਗੇ ਆ।
ਆ ਵੀ ਸ਼ੂਜ਼ ਵੀ ਹੈਗੇ ਛੋਟੇ ਬੱਚਿਆਂ ਦੇ।
ਕਿੱਥੇ?
ਆ ਵੇਖੋ ਕਿੰਨੇ ਸੋਹਣੇ।
ਹਰਗੁਣ ਦੇ ਤੇ ਹੈਗੇ, ਉਹ ਤੇ ਹੈਗੇ ਆ।
1190।
ਦੀਪ ਨੇ ਚ ਕੁਝ ਵੀ ਨਹੀਂ ਲਿਆ ਵੀ ਤੇ, ਪਰ ਹਰਗੁਣ ਜੋਗਾ ਲੈ ਲਈਆਂ ਦੋ ਚੀਜ਼ਾਂ, ਪਰ ਤੁੱਕੀ ਕਢਾਤੀ ਹਰਗੁਣ। ਤੁਹਾਨੂੰ ਦਿਖਾਉਣਾ ਮੈਂ, ਇੱਧਰ ਕਰੋ ਚੈੱਕ ਬਿੱਲ, 800 ਰੁਪਿਆ। ਇੱਕ ਜੈਕਟ ਜੀ ਲਈ ਹਰਗੁਣ ਜੋਗੀ, ਬਸ 800 ਦੀ ਆਈ ਹੈ। ਪਰ ਇਹ ਵੀ ਉਹ ਜੈਕਟ ਹੈ ਸੋਹਣੀ ਐ, ਐਵੇਂ ਕੋਈ ਆਖੀਏ ਬਹੁਤ ਸੋਹਣੀ ਹੈ, ਫਸਟ ਕਲਾਸ। ਰਾਜੂ ਨਹੀਂ ਲੱਭਣ ਡਿਆ ਵੀ। ਮੈਂ ਰਾਜੂ ਪਤਾ ਨੀ ਕਿੱਥੇ ਚਲ ਗਿਆ ਹੁਣ। ਚੱਲੇ ਲੱਭ ਕੇ ਰਾਜੂ ਕੋਲੋਂ ਗੱਡੀ ਦੀ ਚਾਬੀ ਟੁੰਨ ਟੁੰਨ ਕਰਨ ਡਿਆ।
ਸਾਨੂੰ ਲੱਭਣ ਦੇ।
ਆ ਤੁਹਾਨੂੰ ਡਿਆ ਲੱਭਣ, ਮੈਂ ਕਿਹਾ ਪਤਾ ਨੀ ਕਿੱਧਰ ਚਲ ਗਏ ਯਾਰ।
ਮੈਂ ਇਹਨੂੰ ਪੁੱਛਿਆ ਕਿੱਧਰ ਨੂੰ ਜਾਣਾ, ਕਹਿੰਦੀ ਆਣ, ਮੈਂ ਚੱਲ।
ਹਾਂ ਚੱਲ ਸਹੀ ਹੈ।
ਇਹ ਡੋਗੀ ਆ ਜੀ ਫਿਰ ਕੋਈ।
ਚਲੋ ਠੀਕ ਹੈ ਜੀ, ਅੱਜ ਦਾ ਵਲੋਗ ਵਧੀਆ ਲੱਗਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰਦੇ ਸਬਸਕ੍ਰਾਈਬ। ਮਿਲਦੇ ਹਾਂ ਕੱਲ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, Bye bye.
ਆਜੋ ਆਜੋ, ਸੈਂਡਲ ਲਾ ਲਈਏ।